ਅ, ਦੇਖੋ, ਅ, ਜਿਹੜਾ ਨੋਟੀਫਿਕੇਸ਼ਨ ਹੋ ਚੁੱਕਿਆ ਔਰ ਸਰਕਾਰ ਹੈ ਜਿਹੜੀ ਉਹ Election ਕਰਾਉਣ ਦੇ ਲਈ ਜਿਹੜਾ ਤਿਆਰ ਹੈ ਔਰ ਅ, ਜਿਹੜੀ ਤੇ- ਅ, ਸਾਡੇ ਵੱਲੋਂ ਜਿਹੜੀ ਸਰਕਾਰ ਪੱਧਰ ਦੇ ਉੱਤੇ ਜਿਹੜੀ ਤਿਆਰੀ ਹੋਣੀ ਆ, ਉਹ ਸਾਰੀਆਂ ਤਿਆਰੀਆਂ ਜਿਹੜੀਆਂ ਮੁਕੰਮਲ ਹੋ ਚੁੱਕੀਆਂ ਨੇ ਔਰ Election ਆ ਜਿਹੜੀ ਲੋਕ ਜਿਹੜੇ Election ਜਿਹੜਾ ਲੜਨਗੇ ਤੇ ਆਉਣ ਵਾਲੇ ਸਮੇਂ ਦੇ ਵਿੱਚ।
ਸੀਐਮ ਸਾਹਿਬ ਨੇ ਐਲਾਨ ਕੀਤਾ ਸੀ ਵੀ ਕੋਈ ਵੀ ਜਿਹੜਾ ਕੈਂਡੀਡੇਟ ਹੈ, ਉਹ ਪਾਰਟੀ ਦੇ ਚੋਣ ਨਿਸ਼ਾਨ ਤੇ ਲੜੇ।
ਬਿਲਕੁਲ, ਦੇਖੋ, ਅ, ਇਹਦੇ ਚ ਤਿਆਰੀਆਂ ਤਾਂ ਸਾਡੀਆਂ ਸਰਕਾਰ ਪੱਧਰ ਤੇ ਇਹੀ ਨੇ ਕਿ ਅਸੀਂ ਉਹਨੂੰ Election ਕਰਾਉਣ ਦੇ ਲਈ ਇੱਕ ਪ੍ਰੋਪਰ ਜਿਹੜਾ ਸੁਖਾਵਾਂ ਮਾਹੌਲ ਦੇਣਾ। ਅਦਰਵਾਈਜ਼ ਤਾਂ ਇਹ Election ਆ ਜਿਹੜੀ ਇਹ ਲੋਕਾਂ ਦੀ Election ਆ, ਭਾਈਚਾਰਕ ਜਿਹੜੀ ਸਾਂਝ ਦੀ ਜਿਹੜੀ Election ਹੈਗੀ, ਇਹਦੇ ਚ ਕਿਸੇ ਕੋਈ ਪੋਲੀਟੀਕਲ ਪਾਰਟੀ ਦਾ ਜਾਂ ਸਾਡਾ ਮੇਰਾ ਜਾਂ ਕਿਸੇ ਹੋਰ ਦਾ ਕੋਈ ਮੋਟਿਵ ਨਹੀਂ ਹੈਗਾ। ਸੋ ਇਹ ਤਾਂ ਪਿੰਡਾਂ ਦੀ ਆਪਣੀ ਜਿਹੜੀ ਭਾਈਚਾਰਕ ਸਾਂਝ ਦੀ ਜਿਹੜੀ Election ਹੈਗੀ ਆ, ਇਹਦੇ ਵਿੱਚ ਮੈਂ ਤਾਂ ਚਾਹੁੰਦੀ ਹਾਂ ਕਿ ਪਿੰਡਾਂ ਦੇ ਜਿਹੜੇ ਨੌਜਵਾਨ ਨਵੇਂ ਮੁੰਡੇ ਕੁੜੀਆਂ ਨੇ ਜਿਹੜੇ ਆਉਣ ਇਸ Election ਦੇ ਵਿੱਚ ਔਰ ਜਿਹੜਾ ਜਿੱਤ ਕੇ ਆਪਣੇ ਪਿੰਡ ਦੇ ਲਈ ਔਰ ਆਪਣੇ ਇਲਾਕੇ ਦੀ ਤਰੱਕੀ ਦੇ ਲਈ ਜਿਹੜਾ ਕੰਮ ਕਰਨ ਔਰ ਹਮੇਸ਼ਾ ਅਸੀਂ ਉਹਨਾਂ ਦਾ ਜਿਹੜਾ ਸਾਥ।
ਇੱਕ ਪੰਚਾਇਤੀ ਵਿੱਚ ਗੱਲ ਹੋਈ ਸੀ ਵੀ ਬੀਏ ਪਾਸ ਨੂੰ ਹੀ ਸਰਪੰਚ ਬਣਾਇਆ ਜਾਏਗਾ।
ਨਹੀਂ, ਕੋਈ ਇੱਦਾਂ ਦੀਆਂ ਜਿਹੜੀਆਂ ਕੰਡੀਸ਼ਨਸ ਨੇ ਜਿਹੜੀਆਂ ਨਹੀਂ, ਜੋ ਪਹਿਲਾਂ ਸੀਗਾ ਉਸ ਦੇ ਅਕੋਰਡਿੰਗ ਹੀ ਜਿਹੜਾ ਸਿਸਟਮ।
ਜਿਸ ਤਰ੍ਹਾਂ ਸੀਐਮ ਸਾਹਿਬ ਨੇ ਕਿਹਾ ਸੀ ਵੀ ਜੇਕਰ ਕੋਈ ਵੀ ਸਰਬਸੰਮਤੀ ਦੇ ਨਾਲ ਬਣਾਉਂਦਾ ਤਾਂ ਉਹਨੂੰ ਅੱਡ ਗ੍ਰਾਂਟ ਦਿੱਤੀ ਜਾਊਗੀ, ਕੀ ਤੁਹਾਡੇ ਵੱਲੋਂ ਕੁਝ ਪਿੰਡਾਂ ਦੇ ਨਾਲ ਕੋਈ ਸੰਪਰਕ ਕੀਤਾ ਜਾ ਰਿਹਾ ਇਦਾਂ ਦਾ ਵੀ ਕੋਈ ਸਰਬਸੰਮਤੀ ਕੋਈ ਦਿਖਾਈ ਜਾਵੇ?
ਦੇਖੋ, ਅਸੀਂ ਤਾਂ ਚਾਹੁੰਦੇ ਹਾਂ ਕਿ ਪੜ੍ਹੇ ਲਿਖੇ ਨੌਜਵਾਨ ਮੁੰਡੇ ਕੁੜੀਆਂ ਸਰਬਸੰਮਤੀ ਦੇ ਨਾਲ, ਕਿਉਂਕਿ ਪਿੰਡ ਦੀ ਭਾਈਚਾਰਕ ਜਿਹੜੀ ਚੋਣ ਹੁੰਦੀ ਆ, ਉਹ ਆਉਣ। ਔਰ ਰਹੀ ਗੱਲ ਕਿ ਸਰਬਸੰਮਤੀ ਕਰਾਉਣ ਦੀ, ਅ, ਕਿਉਂਕਿ ਹੁਣ ਅੱਜ ਜਿਹੜਾ ਉਹਦਾ ਨੋਟੀਫਿਕੇਸ਼ਨ ਹੋਣ ਤੋਂ ਬਾਅਦ ਜਿਹੜੀ ਉਹ ਹਲਚਲ ਹੋਣੀ ਆ, ਪਤਾ ਲੱਗਣਾ ਕਿ ਚਿਹਰੇ ਕਿਹੜੇ ਹੈਗੇ ਆ। ਸੋ ਜਦੋਂ ਚਿਹਰੇ ਜਦੋਂ ਸਾਹਮਣੇ ਆਉਂਦੇ ਆ ਤਾਂ ਫਿਰ ਉੱਥੋਂ ਪਿੰਡ ਪੱਧਰ ਤੇ ਇੱਕ ਜਿਹੜਾ ਭਾਈਚਾਰਾ ਬੈਠਦਾ ਕਿ ਭਾਈ ਇਹ- ਇਹ ਬੰਦਾ ਸਹੀ ਹੈ ਜਾਂ ਇਹ ਬੰਦਾ ਸਹੀ ਹੈ, ਇੱਕ ਨੂੰ ਬਿਠਾਇਆ ਜਾਂਦਾ, ਇੱਕ ਨੂੰ ਕਿਉਂ ਕੀਤਾ ਜਾਂਦਾ। ਸੋ ਇਹ ਪਿੰਡਾਂ ਦੇ ਜਿਹੜੇ ਫੈਸਲੇ ਨੇ ਉਹ ਲੋਕ ਆਪਣੇ ਤੇ ਕਰਨਗੇ। ਮੇਰੇ ਜਿੱਥੇ ਕਿਤੇ ਡਿਊਟੀ ਜਿਹੜੇ ਕਿਤੇ ਵੀ ਲੋਕਾਂ ਦੇ ਵੱਲੋਂ ਲਗਾਈ ਜਾਊਗੀ, ਮੈਂ ਉਸ ਡਿਊਟੀ ਦੇ ਵਿੱਚ ਉਹਨਾਂ ਦਾ ਸਾਥ ਦਊਂ।